ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਪਹੁੰਚੇ ਹੋਏ ਬਾਬਾ ਸ਼ਾਮ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ, ਪਿੰਡ ਫੱਤੇਵਾਲਾ, ਜੀਰਾ ਤਹਿਸੀਲ ਦੇ ਵਿੱਚ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਪਿੰਡ ਪੈਂਦਾ ਹੈਗਾ। ਬੜਾ ਵੱਡਾ ਸਕੂਲ ਹੈਗਾ ਬਾਬਾ ਸ਼ਾਮ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ, ਅਮਰ ਜਰਨੈਲ ਸ਼ਹੀਦ ਸ਼ਾਮ ਸਿੰਘ ਅਟਾਰੀ ਦੇ ਨਾਂ ਤੇ ਸਕੂਲ ਜਿਹੜਾ ਬਣਿਆ ਹੋਇਆ। ਉੱਥੇ ਅੱਜ 23 ਦਸੰਬਰ ਜਿਹੜਾ 2023 ਦੇ ਵਿੱਚ ਅੱਜ ਇੱਕ ਪੇਰੈਂਟਸ ਮੀਟਿੰਗ ਔਰ ਸਫ਼ਰ-ਏ-ਸ਼ਹਾਦਤ, ਇੱਕ ਬਹੁਤ ਵੱਡੀ ਪ੍ਰਦਰਸ਼ਨੀ ਜਿਹੜੀ ਬੱਚਿਆਂ ਦੁਆਰਾ ਇੱਕ ਪ੍ਰਦਰਸ਼ਿਤ ਕੀਤੀ ਗਈ ਹੈ। ਤਸਵੀਰਾਂ ਬਣਾਈਆਂ ਗਈਆਂ ਨੇ ਜਿਹੜੀਆਂ ਰਾਅ ਮਟੀਰੀਅਲ ਦੇ ਨਾਲ ਬੜੇ ਵਧੀਆ ਢੰਗ ਦੇ ਨਾਲ ਜਿਹੜੇ ਇੱਥੇ ਪ੍ਰਦਰਸ਼ਨੀ ਲਾਈ ਗਈ ਔਰ ਨਾਲ ਪੇਰੈਂਟਸ ਮੀਟਿੰਗ ਹੈਗੀ ਹੈ। ਸੋ ਆਪਾਂ ਗੱਲਬਾਤ ਵੀ ਕਰਾਂਗੇ ਜਿਹੜਾ 6 ਪੋਹ ਤੋਂ ਲੈ ਕੇ ਆਪਾਂ 14 ਪੋਹ ਤੱਕ ਜਿਹੜਾ ਬਹੁਤ ਵਧੀਆ ਪ੍ਰਦਰਸ਼ਨੀ ਇੱਕ ਪੇਰੈਂਟਸ ਨੂੰ ਦਿਖਾਉਣ ਵਾਸਤੇ, ਬੱਚਿਆਂ ਨੂੰ ਦਿਖਾਉਣ ਵਾਸਤੇ ਬੜਾ ਵੱਡਾ ਉਪਰਾਲਾ ਕੀਤਾ ਗਿਆ ਸਕੂਲ ਵੱਲੋਂ। ਸੋ ਆਓ ਆਪਾਂ ਕਰਦੇ ਹਾਂ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਸ਼ਾਮ ਸਿੰਘ ਜੀ ਮੈਮੋਰੀਅਲ ਖਾਲਸਾ ਸਕੂਲ ਪਿੰਡ ਫੱਤੇਵਾਲੇ, ਜਿੱਥੇ ਅੱਜ ਪਹੁੰਚੇ ਹਾਂ, ਜਿੱਥੇ ਆ ਕੇ ਬੜਾ ਮਨ ਖੁਸ਼ ਹੋਇਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ, ਜਿਨ੍ਹਾਂ ਨੇ ਆਪਣਾ ਸਾਰਾ ਪਰਿਵਾਰ ਕੁਰਬਾਨ ਕਰਕੇ ਸਾਨੂੰ ਸਰਦਾਰੀਆਂ ਬਖਸ਼ਿਸ਼ ਕੀਤੀਆਂ। ਸਫਰੇ ਸ਼ਹਾਦਤ ਦਾ ਜੋ ਇਸ ਖਾਲਸਾ ਸਕੂਲ ਦੇ ਵਿੱਚ ਪ੍ਰਦਰਸ਼ਨੀ ਲਾਈ ਗਈ ਹੈ, 6 ਪੋਹ ਤੋਂ ਲੈ ਕੇ 14 ਪੋਹ ਤੱਕ ਜੋ ਸਤਿਗੁਰੂ ਜੀ ਨੇ ਸਾਡੇ ਵਾਸਤੇ ਕੁਰਬਾਨੀਆਂ ਕੀਤੀਆਂ, ਜੋ ਆਪਣੇ ਤੇ ਦੁੱਖੜੇ ਝੱਲੇ, ਉਹਦੀ ਸਾਰੀ ਪ੍ਰਦਰਸ਼ਨੀ ਇਸ ਸਕੂਲ ਦੇ ਵਿੱਚ ਅੱਜ ਲਾਈ ਗਈ ਹੈ, ਜਿਹਨੂੰ ਵੇਖ ਕੇ ਬੜਾ ਮਨ ਖੁਸ਼ ਹੋਇਆ। ਇਸ ਸੰਸਥਾ ਦਾ, ਇਸ ਸਕੂਲ ਦਾ ਤੇ ਸਕੂਲ ਦੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜੋ ਸਾਡੇ ਅੱਜ ਦੇ ਨੌਜਵਾਨ ਬੱਚਿਆਂ ਨੂੰ ਇਤਿਹਾਸ ਦੇ ਨਾਲ, ਗੁਰਬਾਣੀ ਦੇ ਨਾਲ ਪ੍ਰਦਰਸ਼ਨੀ ਰਾਹੀਂ ਜੋੜ ਕੇ ਤੇ ਸਾਨੂੰ ਇਤਿਹਾਸ ਦੇ ਨਾਲ ਜੋੜਿਆ ਜਾ ਰਿਹਾ। ਇੱਥੇ ਆ ਕੇ ਅੱਜ ਬੜਾ ਮਨ ਖੁਸ਼ ਹੋਇਆ ਵੀ ਬਹੁਤ ਸੋਹਣੀ ਪ੍ਰਦਰਸ਼ਨੀ ਲਾਈ ਗਈ। 6 ਪੋਹ ਤੋਂ ਲੈ ਕੇ 14 ਪੋਹ ਤੱਕ ਜੋ ਸਫਰੇ ਸ਼ਹਾਦਤ ਸਤਿਗੁਰੂ ਜੀ ਦੇ ਇਤਿਹਾਸ ਵਿੱਚ ਹੈ, ਉਹਨੂੰ ਦਰਸਾਇਆ ਗਿਆ ਹੈ, ਜਿਸ ਨੂੰ ਵੇਖ ਕੇ ਬੜਾ ਮਨ ਖੁਸ਼ ਹੋਇਆ। ਸਾਰੀਆਂ ਸੰਗਤਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਸੰਸਥਾ ਦਾ ਵੀ ਧੰਨਵਾਦ ਕਰਦੇ ਹਾਂ।
ਜੇਕਰ ਆਪਾਂ ਅੱਜ ਦੀ ਇਸ ਪ੍ਰਦਰਸ਼ਨੀ ਦੀ ਗੱਲ ਕਰੀਏ ਤਾਂ ਜਿਹੜੇ ਆ ਸਾਡਾ ਸ਼ਹੀਦੀ ਪੰਦਰਵਾੜਾ ਜਿਹੜਾ ਚੱਲ ਰਿਹਾ ਆ, ਇਹਦੇ ਸਬੰਧ ਦੇ ਵਿੱਚ ਅਸੀਂ ਸਾਡੇ ਸਕੂਲ ਵੱਲੋਂ, ਬਾਬਾ ਸ਼ਾਮ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਵੱਲੋਂ ਇੱਕ ਪ੍ਰਦਰਸ਼ਨੀ ਆ ਜਿਹਦਾ ਆਯੋਜਨ ਕੀਤਾ ਗਿਆ ਹੈ, ਜਿਹਦਾ ਮੇਨ ਮੋਟਿਵ ਆ ਸਫਰੇ ਸ਼ਹਾਦਤ, ਕਿ ਸ਼ਹੀਦਾਂ ਦਾ ਜਿਹੜਾ ਸਫ਼ਰ ਸੀਗਾ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਲੈ ਕੇ 13 ਪੋਹ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੱਕ ਦਾ ਇਹ ਜਿਹੜਾ ਸ਼ਹੀਦੀ ਸਫ਼ਰ ਸੀ, ਇਹਦੇ ਵਿੱਚ ਚਮਕੌਰ ਦੀ ਗੜ੍ਹੀ ਵੀ ਆ ਜਾਂਦੀ ਹੈ, ਇਹਦੇ ਵਿੱਚ ਤਮਾਮ ਜਿਹੜੇ ਸਰਸਾ ਨਦੀ ਦੇ ਕੰਢੇ ਲੜਾਈਆਂ ਹੋਈਆਂ ਉਹ ਵੀ ਆ ਜਾਂਦੀ ਹੈ, ਔਰ ਮਾਛੀਵਾੜੇ ਦੇ ਜੰਗਲ ਆ ਜਿਹੜੇ ਜਿੱਥੇ ਗੁਰੂ ਪਾਤਸ਼ਾਹ ਗਏ ਨੇ ਉਹ ਵੀ ਆ ਜਾਂਦੇ ਨੇ। ਤਾਂ ਇਹਦੇ ਵਿੱਚ ਬੱਚਿਆਂ ਨੇ ਬੜੇ ਹੀ ਵਧੀਆ ਤਰੀਕੇ ਦੇ ਨਾਲ ਮਾਡਲ ਚਾਰਟ ਬਣਾ ਕੇ ਗੁਰੂ ਸਾਹਿਬ ਦੀ ਗੁਰਬਾਣੀ ਆ ਜਿਹੜੀ ਉਹਦੇ ਵਿੱਚੋਂ, ਜ਼ਫਰਨਾਮਾ ਦੇ ਵਿੱਚੋਂ ਜਿਹੜੀਆਂ ਪੰਕਤੀਆਂ ਲੈ ਕੇ ਉਹਨਾਂ ਨੂੰ ਕੋਟ ਕਰਕੇ ਤਾਂ ਇਸ ਪੂਰੀ ਦੀ ਪੂਰੀ ਪ੍ਰਦਰਸ਼ਨੀ ਹੈ ਜਿਹੜੀ ਸਿੱਖ ਇਤਿਹਾਸ ਨਾਲ ਸੰਬੰਧਿਤ, ਉਹਨੂੰ ਇੱਥੇ ਲਗਾਇਆ ਗਿਆ ਹੈ। 6 ਪੋਹ ਦਾ ਇਤਿਹਾਸ ਵੱਖਰਾ, 7 ਪੋਹ ਦਾ ਵੱਖਰਾ, ਹਰ ਇੱਕ ਦਿਨ ਦਾ ਜਿਹੜਾ ਇਤਿਹਾਸ ਆ 14 ਪੋਹ ਤੱਕ, ਜਿੱਥੇ ਦੀਵਾਨ ਟੋਡਰਮੱਲ ਜੀ ਜਿਹੜੇ ਆ ਉਹ ਛੋਟੇ ਸਾਹਿਬਜ਼ਾਦਿਆਂ ਦਾ ਅੰਤਮ ਸੰਸਕਾਰ ਆ ਜਿਹੜਾ ਕਰਦੇ ਆ, ਉੱਥੋਂ ਤੱਕ ਹਰ ਇੱਕ ਚੀਜ਼ ਨੂੰ ਮਾਡਲਾਂ ਦੇ ਰਾਹੀਂ ਔਰ ਚਾਰਟਾਂ ਦੇ ਰਾਹੀਂ ਬੜੇ ਹੀ ਵਧੀਆ ਤਰੀਕੇ ਦੇ ਨਾਲ ਦਰਸਾਇਆ ਗਿਆ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ 14 ਜੰਗਾਂ ਲੜੀਆਂ, ਜਿਹਦੇ ਵਿੱਚੋਂ ਅਨੰਦਪੁਰ ਸਾਹਿਬ ਦੀ ਬੜੀ ਵੱਡੀ ਜੰਗ ਹੈ, ਜੋ ਸਤਿਗੁਰੂ ਜੀ ਨੇ 6 ਪੋਹ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਜਿਹੜਾ ਛੱਡਣਾ ਕੀਤਾ। ਉੱਥੋਂ ਫਿਰ ਜੋ ਸਰਸਾ ਨਦੀ ਤੇ ਪਰਿਵਾਰ ਵਿਛੋੜਾ ਹੋਇਆ, ਉਸ ਤੋਂ ਬਾਅਦ ਚਮਕੌਰ ਦੀ ਜੰਗ ਹੋਈ ਤੇ ਚਮਕੌਰ ਦੇ ਵਿੱਚ ਸਤਿਗੁਰੂ ਜੀ ਦੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ। ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਜੋ ਸਰਹੰਦ ਦੀਆਂ ਨੀਹਾਂ ਵਿੱਚ ਚਿਣੇ ਗਏ, ਮਾਤਾ ਜੀ ਵੀ ਸ਼ਹਾਦਤ ਪ੍ਰਾਪਤ ਕਰ ਗਏ। ਉਹ ਇਤਿਹਾਸ ਨੂੰ ਸਾਰਾ ਇਸ ਪ੍ਰਦਰਸ਼ਨੀ ਦੇ ਵਿੱਚ ਦਰਸਾਇਆ ਗਿਆ ਜੀ।
ਕਿਸ ਤਰ੍ਹਾਂ ਲੱਗਾ ਜਿਹੜੇ ਇੱਥੇ ਬੱਚਿਆਂ ਦੁਆਰਾ ਪ੍ਰਦਰਸ਼ਨੀ ਲਾਈ ਗਈ ਹੈ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਹੈ।
ਠੀਕ ਹੈ। ਹੋਰ ਸਕੂਲਾਂ 'ਚ ਵੀ ਇਸ ਤਰ੍ਹਾਂ ਯਤਨ ਹੁੰਦੇ ਆ ਕਿ ਜਾਂ ਇਹਦੇ ਵੱਲੋਂ ਬੱਚੇ ਜਿਹੜੇ ਇੱਥੇ ਕੀਤੀ ਗਈ ਪ੍ਰਦਰਸ਼ਨੀ?
ਨਹੀਂ, ਇਸ ਸਕੂਲ ਵਿੱਚ ਥੋੜ੍ਹੀ ਵਧੀਆ ਗੱਲਬਾਤ ਹੈ।
ਠੀਕ ਹੈ। ਠੀਕ ਹੈ।
ਹਾਂਜੀ।
ਠੀਕ।
ਵਧੀਆ ਲੱਗਦਾ ਸਾਨੂੰ ਆਪਣੇ ਬੱਚਿਆਂ ਨੂੰ ਸਕੂਲ ਭੇਜਣਾ।
ਠੀਕ, ਠੀਕ, ਓਕੇ।
ਆਹ ਸਟਾਲ ਕਿਤਾਬਾਂ ਦਾ ਸੈਫ ਇੰਟਰਨੈਸ਼ਨਲ ਵੱਲੋਂ ਅੱਜ ਲਗਾਇਆ ਗਿਆ, ਇਹ ਬਾਬਾ ਸ਼ਾਮ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਫੱਤੇਵਾਲਾ ਵਿਖੇ। ਇੱਥੇ ਸਾਰੀਆਂ ਕਿਤਾਬਾਂ ਭੇਟਾ ਰਹਿਤ ਆ, ਜਿਹੜਾ ਇਹ ਜੇ ਕਿਸੇ ਨੂੰ ਲੋੜ ਹੋਵੇ ਤਾਂ ਉਹ ਲਿਜਾ ਸਕਦਾ ਹੈ ਜੀ।
ਕਿਸ ਤਰ੍ਹਾਂ ਦੀਆਂ ਕਿਤਾਬਾਂ ਹੈਗੀਆਂ ਜਿਹੜੇ ਲਿਟਰੇਚਰ ਵਗੈਰਾ?
ਇਤਿਹਾਸ ਦੇ ਬਾਰੇ ਕਿਤਾਬਾਂ ਹੈ ਜੀ।
ਪੇਰੈਂਟਸ ਲੈ ਕੇ ਜਾ ਰਹੇ ਕਿਤਾਬਾਂ ਜੀ ਇੱਥੋਂ?
ਹਾਂਜੀ, ਇੱਥੋਂ ਲਿਜਾ ਰਹੇ ਆ ਜੀ ਪੇਰੈਂਟਸ। ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ।
ਬੇਟਾ, ਨਾਮ ਕੀ ਹੈ?
ਨਵਪ੍ਰੀਤ ਕੌਰ।
ਕਲਾਸ ਕਿਹੜੀ ਹੈ?
LKG ਮੂਨ।
ਠੀਕ ਹੈ ਜੀ। ਚਾਰ ਸਾਹਿਬਜ਼ਾਦਿਆਂ ਦਾ ਨਾਮ ਪਤਾ ਜੀ? ਸੁਣਾਓ।
ਬਾਬਾ ਅਜੀਤ ਸਿੰਘ ਜੀ।
ਹਾਂ।
ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਠੀਕ ਹੈ ਜੀ।
ਇਹ ਸੀ ਸਾਡੇ ਅੱਜ ਦੀ ਖਾਸ ਰਿਪੋਰਟ ਬਾਬਾ ਸ਼ਾਮ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਪਿੰਡ ਫੱਤੇਵਾਲਾ ਤੋਂ। ਆਸ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਜ਼ਰੂਰ ਪਸੰਦ ਆਈ ਹੋਊਗੀ ਔਰ ਜਿਹੜਾ ਸਕੂਲ ਦੇ ਬੱਚਿਆਂ ਵੱਲੋਂ ਖਾਸ ਤੌਰ ਤੇ ਸਫ਼ਰ ਸ਼ਹਾਦਤ ਤੇ ਜਿਹੜੇ ਉਹਨੂੰ ਬੜੇ ਵਧੀਆ ਤਰੀਕੇ ਨਾਲ ਥਰਮੋਕੋਲ ਦੇ ਨਾਲ ਚਿੱਤਰ ਬਣਾਏ ਗਏ ਸੀ, ਉਹ ਸ਼ਹੀਦੀ ਵਰਤਾਂਤ ਸੀ, ਉਹ ਤੁਹਾਡੇ ਸਾਹਮਣੇ ਤਸਵੀਰਾਂ ਦੇ ਰਾਹੀਂ ਤੁਸੀਂ ਪੇਰੈਂਟਸ ਦੇ ਸਾਹਮਣੇ ਜਿਹੜਾ ਸਨਮੁਖ ਕੀਤਾ, ਜ਼ਰੂਰ ਤੁਹਾਨੂੰ ਪਸੰਦ ਆਊਗਾ। ਔਰ ਜਿਹੜੀ ਸਾਡੀ ਵੀਡੀਓ ਬਣਾਉਣ ਦਾ ਜਿਹੜਾ ਮਕਸਦ ਸੀਗਾ ਸਿੱਖੀ ਦਾ ਵੱਧ ਤੋਂ ਵੱਧ ਪ੍ਰਚਾਰ ਕਰਨਾ, ਜਿਹੜੇ ਸ਼ਹੀਦੀ ਦਿਹਾੜੇ ਚੱਲ ਰਹੇ ਆ ਉਸ ਨੂੰ ਲੈ ਕੇ ਤੁਹਾਡੇ ਸਾਹਮਣੇ ਜਿਹੜੀ ਸਾਡੀ ਖਾਸ ਰਿਪੋਰਟ ਸੀਗੀ। ਔਰ ਅਸੀਂ ਜਿਹੜਾ ਆਸ ਕਰਦੇ ਹਾਂ ਕਿ ਜਿਹੜਾ ਸਾਡਾ ਚੈਨਲ ਹੈਗਾ Sadi Dharti Sade Lok, ਸਾਡਾ ਫੇਸਬੁੱਕ ਪੇਜ ਔਰ YouTube channel ਜ਼ਰੂਰ ਤੁਸੀਂ ਸਬਸਕ੍ਰਾਈਬ, ਸ਼ੇਅਰ, ਲਾਈਕ ਕਰੋਗੇ, ਪੇਜ ਨੂੰ ਜ਼ਰੂਰ ਫੋਲੋ ਕਰੋਗੇ। ਤੇ ਮੈਂ ਤੁਹਾਡਾ ਆਪਣਾ ਦੋਸਤ ਹਰਨੇਕ ਸਿੰਘ ਭੁੱਲਰ ਔਰ ਮੇਰੇ ਸਹਿਯੋਗੀ ਰਾਏਵੀਰ ਸਿੰਘ ਕਚੂਰਾ। ਧੰਨਵਾਦ।